ਲੁਧਿਆਣੇ ਦੇ ਵਿੱਚ ਹੈਬੋਵਾਲ ਡੇਅਰੀ ਕੰਪਲੈਕਸ ਵਿੱਚ ਇੱਕ ਪੱਤਰਕਾਰ ਵਾਰਤਾ ਕੀਤੀ ਗਈ, ਜਿਹਦੇ ਵਿੱਚ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਨਕਲੀ ਦੁੱਧ ਅਤੇ ਪਨੀਰ ਦੀ ਮਿਲਾਵਟ ਖੋਰੀ ਦੇ ਵਿਰੁੱਧ ਜਿਹੜਾ ਐਕਸ਼ਨ ਲਿਆ ਜਾਵੇ। ਦੱਸ ਦਈਏ ਕਿ ਉਹਨਾਂ ਕਿਹਾ ਇਹ ਧੰਦਾ ਪੰਜਾਬ ਦਾ ਮੁੱਖ ਸੀ, ਪਰ ਸਮੇਂ ਦੇ ਨਾਲ ਨਾਲ ਇਹ ਧੰਦਾ ਹੁਣ ਲਗਾਤਾਰ ਖਤਮ ਹੁੰਦਾ ਜਾ ਰਿਹਾ ਹੈ, ਜਿਹਦਾ ਕਾਰਨ ਵੱਡੀ ਮਾਤਰਾ ਦੇ ਵਿੱਚ ਮਿਲਾਵਟ ਖੋਰੀ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਇਸ ਖਿਲਾਫ ਸਖਤੀ ਨਾਲ ਕੋਈ ਕਾਨੂੰਨ ਬਣਾਵੇ ਅਤੇ ਐਕਸ਼ਨ ਲਿਆ ਜਾਵੇ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕਰ ਰਹੇ ਆ ਜੀ ਨਕਲੀ ਦੁੱਧ ਕਰਕੇ ਵੀ ਸ਼ਹਿਰ 'ਚ ਬਹੁਤ ਜ਼ਿਆਦਾ ਨਕਲੀ ਦੁੱਧ ਵਿਕ ਰਿਹਾ, ਪਨੀਰ, ਖੋਇਆ, ਘਿਓ ਨਕਲੀ ਵਿਕ ਰਿਹਾ।
ਘਿਓ
ਸੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਥੋੜ੍ਹੇ ਦਿਨ ਪਹਿਲੇ ਇਹ ਚੀਜ਼ ਨੂੰ ਲੈ ਕੇ ਵੀ ਸ਼ਹਿਰ 'ਚ ਤੜਾ ਤੜ ਚੀਜ਼ਾਂ ਵਿਕ ਰਹੀਆਂ ਨੇ, ਕੋਈ ਇਹੋ ਜਿਹਾ ਕਾਨੂੰਨ ਬਣਾਓ, ਕਾਰਵਾਈ ਕਰੋ ਇਹਨਾਂ ਤੇ, ਜਿਹੜਾ ਵੀ ਨਕਲੀ ਕੰਮ ਬੰਦ ਹੋ ਜਾਵੇ ਸਾਰੀ ਵਾਲਾ। ਤੇ ਬਾਕੀ ਮੇਰੀ ਅਪੀਲ ਸ਼ਹਿਰ ਵਾਸੀਆਂ ਨੂੰ, ਚੰਗੀ ਚੀਜ਼ ਖਾਓ ਪੀਓ ਵੀਰੋ, ਥੋੜੀ ਖਾ ਲਓ, ਚੰਗੀ ਚੀਜ਼ ਲਵੋ।
ਥੋੜੀ ਖਾ ਲਓ।
ਇਹ ਨਾ ਵੇਖੋ ਵੀ ਸਸਤੀ ਹੈ ਚਲੋ ਲੈ ਲਈਏ, ਨਾ ਮਹਿੰਗੀ ਤੇ ਕੋਈ ਡਰ ਨਹੀਂ, ਮਗਰ ਚੀਜ਼ ਚੰਗੀ ਜ਼ਰੂਰੀ ਹੈ ਯਾਰ। ਬੱਚਿਆਂ ਦੀ ਸਿਹਤ ਨਾਲ ਨਾ ਖਿਲਵਾੜ ਕਰੋ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਚੰਗੀ ਤੇ ਵਧੀਆ ਚੀਜ਼ ਲਵੋ ਤੇ ਚੰਗੇ ਦੁਕਾਨਾਂ ਤੋਂ ਲਵੋ। ਹਾਂਜੀ, ਕੀਤੀ ਹੈ ਜੀ।
ਕੀ ਉਹਨਾਂ ਦਾ ਕਹਿਣਾ ਹੈ?
ਉਹ ਇਹੀ ਕਹਿਣਾ ਵੀ ਕੋਈ ਨਹੀਂ ਕਾਰਵਾਈ ਕਰਦੇ ਆ, ਸੈਂਪਲ ਭਰਦੇ ਨੇ, ਮਗਰ ਕਾਰਵਾਈ ਕੋਈ ਨਹੀਂ ਉਹਨਾਂ ਤੇ। ਸਿਰਫ ਸੈਂਪਲ ਭਰ ਕੇ ਜਾਂਦੇ, ਮੁੜ ਕੇ ਫਿਰ ਉਹੀ ਕੰਮ ਕਰੀ ਜਾਂਦੇ ਆ, ਕੋਈ ਕਾਰਵਾਈ ਠੋਸ ਨਹੀਂ ਹੁੰਦੀ।
ਇਹ ਸ਼ਹਿਰ ਦੇ ਵਿੱਚੋਂ ਹੀ ਆਉਂਦਾ ਜਾਂ ਸ਼ਹਿਰ ਦੇ ਬਾਹਰੋਂ ਜ਼ਿਲ੍ਹੇ ਦੇ ਵਿੱਚੋਂ ਆਉਂਦਾ ਪਿਆ ਜੀ?
ਬਾਹਰੋਂ ਬਹੁਤ ਆਉਂਦਾ।
ਸ਼ਹਿਰ ਦੇ ਬਾਹਰੋਂ ਜ਼ਿਆਦਾ ਆਉਂਦਾ, ਬੰਦਾ ਸ਼ਹਿਰਾਂ 'ਚ ਵੀ ਆਪਣੇ ਹੈਗਾ, ਮਗਰ ਸ਼ਹਿਰ ਦੇ ਬਾਹਰੋਂ ਜਿਹੜਾ ਉਹ ਜ਼ਿਆਦਾ ਕੰਮ ਹੁੰਦਾ।
ਅਹ ਪ੍ਰਧਾਨ ਜੀ, ਨਕਲੀ ਦੁੱਧ ਕਾਰਨ ਤੁਹਾਡੇ ਕੁ- ਕਿੱਤੇ ਤੁਹਾਡੇ ਧੰਦੇ ਤੇ ਕਿੰਨੀਆਂ ਕੁ ਸਮੱਸਿਆ ਆ ਰਹੀਆਂ ਨੇ? ਕੀ ਕੀ ਸਮੱਸਿਆ ਆ ਰਹੀਆਂ ਨੇ?
ਬਹੁਤ ਜ਼ਿਆਦੀਆਂ ਆ ਰਹੀਆਂ ਨੇ, ਲੋਕੀ ਕੰਮ ਛੱਡੀ ਜਾ ਰਹੇ ਦਿਨੋਂ ਦਿਨ, ਰੇਟ ਨਹੀਂ ਮਿਲਦਾ, ਰੇਟ ਤਾਂ ਨਹੀਂ ਨਕਲੀ ਕਰਕੇ ਸਸਤੀ ਚੀਜ਼ ਨੂੰ ਲੈ ਰਹੇ ਨੇ, ਨਕਲੀ ਚੀਜ਼ ਲੈ ਰਹੇ ਨੇ।
ਰੇਟ ਨਹੀਂ ਮਿਲ ਰਿਹਾ ਇਸ ਕਰਕੇ ਸਸਤੇ ਨੂੰ ਪੈ ਰਹੇ ਨੇ।
ਸਾਡੀ ਅਪੀਲ ਹੈ ਵੀ ਚੰਗੀ ਤੇ ਸਹੀ ਚੀਜ਼ ਲਵੋ, ਚੰਗੇ ਦੁਕਾਨਦਾਰ ਤੋਂ ਲਵੋ, ਕਿ ਰੇਟ ਪਿੱਛੇ ਨਾ ਜਾਓ, ਬੱਚਿਆਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਕਰੋ।
ਨਕਲੀ ਨ- ਨ- ਜਿ- ਜਿਹੜੇ ਨਕਲੀ ਦੁੱਧ ਆ, ਕਿੰਨਾ ਕੁ ਹਾਨੀਕਾਰਕ ਹੈ ਸਰੀਰ ਦੇ ਲਈ?
ਇਹ ਤਾਂ ਸਾਰਾ ਹਾਨੀਕਾਰਕ ਹੈ ਜੀ, ਬਿਮਾਰੀਆਂ ਨਿਰੀਆਂ ਬੱਚਿਆਂ ਤੋਂ ਜ਼ਿਆਦਾ ਲੱਗਦੀਆਂ।
ਤੁਸੀਂ ਸੀਐਮ ਸਾਹਿਬ ਤੁਸੀਂ ਜਿਹੜਾ ਦੱਸਿਆ ਕਿ ਸੀਐਮ ਸਾਹਿਬ ਨਾਲ ਅਸੀਂ ਮਿਲੇ ਸੀਗੇ, ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਹੈ?
ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਨੂੰ ਫੋਨ ਕਰਾਂਗਾ, ਬਾਅਦ ਚੋਂ ਪਤਾ ਲੱਗਾ ਵੀ ਅਠਾਈ ਤੱਕ ਸੈਸ਼ਨ ਹੈ, ਉਨੱਤੀ ਤਰੀਕ ਨੂੰ ਫਿਰ ਮੈਨੂੰ ਉਹਨਾਂ ਨੇ ਬੁਲਾਉਣ ਦਾ ਸੱਦਾ ਦਿੱਤਾ।
ਤੁਸੀਂ
ਤੁਹਾਡੇ ਵੱਲ ਵੀ ਫੜ ਫੜਵਾਏ ਜਾਂਦੇ ਆ ਜੀ, ਜਿਹੜੇ ਕਿਤੇ ਨਕਲੀ ਦੁੱਧ ਬਣਵਾਉਂਦੇ ਆ, ਘਿਓ ਬਣਾਉਂਦੇ, ਕੁਛ ਵੀ?
ਨਹੀਂ, ਅਸੀਂ ਹੁਣ ਸ਼ੁਰੂ ਕਰਾਂਗੇ, ਮੈਡਮ ਨਾਲ ਗੱਲ ਹੋਈ ਹੈ।
ਕੋਈ ਤੁਹਾਡੇ ਕੋਲ ਕਲਿੱਪ, ਕੋਈ ਵੀਡੀਓ ਕੋਈ ਹੈਗੀ ਹੈ ਕਿ ਉੱਦਾਂ ਦੀ ਕੋਈ ਫੋਟੋ ਵਗੈਰਾ ਦਿਖਾਓ ਮਾੜੀ ਜਿਹੀ।
ਹਾਂਜੀ, ਹੈਗੀਆਂ ਜੀ, ਜਿਹੜਾ ਨਕਲੀ ਬਣਦਾ ਭਾਜੀ ਵਿਖਾ ਕੇ
ਅਸੀਂ ਤੁਹਾਨੂੰ ਕਲਿੱਪ ਤਾਂ
ਇੱਕ ਮਿੰਟ।
ਪ੍ਰੈਸ ਕਾਨਫਰੰਸ ਬਾਅਦ ਤੁਹਾਨੂੰ ਦਿਖਾ ਦਿਆਂਗੇ।
ਬਾਅਦ 'ਚ ਦਿਖਾ ਦਿੰਦੇ ਹਾਂ ਜੀ।
ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ।
ਸਾਨੂੰ।
ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਜੀ, ਇਹ ਮਿਲਾਵਟਖੋਰੀ ਦੇ ਵਿਰੁੱਧ ਅਸੀਂ ਕਰ ਰਹੇ ਹਾਂ ਜੀ। ਮਿਲਾਵਟਖੋਰੀ ਨੇ ਬਹੁਤ ਵੱਡੇ ਪੱਧਰ ਤੇ ਸਾਡਾ ਨੁਕਸਾਨ ਕੀਤਾ ਜੀ। ਸਾਡੇ ਭਰਾ ਜਿਹੜੇ ਡੈਰੀ ਫਾਰਮ ਵਾਲੇ ਆ, ਉਹ ਦਿਨੋਂ ਦਿਨ ਡੈਰੀ ਛੱਡ ਰਹੇ ਆ।
ਲੰਗੇ ਬੰਦ ਕਰੀ।
ਕੱਲ੍ਹ ਪਰਸੋਂ ਹੀ ਦੋ ਡੈਰੀਆਂ ਵਿਕ ਗਈਆਂ ਜੀ ਹੋਰ। ਇਹਦਾ ਮੁੱਖ ਕਾਰਨ ਇਹ ਮੈਨੂੰ ਰੇਟ ਨਹੀਂ ਸਹੀ ਮਿਲਦਾ। ਰੇਟ ਸਹੀ ਨਾ ਮਿਲਣ ਦਾ ਕਾਰਨ ਮਿਲਾਵਟਖੋਰੀ ਆ ਜੀ। ਇਹ ਧੰਦਾ ਪੰਜਾਬ ਦਾ ਇੱਕ ਸਹਾਇਕ ਧੰਦਾ ਸੀ, ਬਹੁਤ ਮੁਨਾਫੇ ਵਾਲਾ ਧੰਦਾ ਸੀ। ਲੋਕ ਆਪਣੇ ਘਰ 'ਚ ਆਪਣਾ ਘਰ ਦਾ ਖਰ- ਸਾਰਾ ਖ- ਖਰਚਾ ਚਲਾਉਂਦੇ ਸੀ ਇਸ ਤੋਂ।
ਜਦੋਂ ਉਹਨਾਂ ਸਹੀ ਰੇਟ ਨਾ ਮਿਲਿਆ, ਲੋਕ ਛੱਡ ਕੇ ਮਜਬੂਰ ਹੋ ਗਏ ਤੇ ਕੋਈ ਵਿਦੇਸ਼ਾਂ ਵੱਲ ਨੂੰ ਮੂੰਹ ਕਰ ਗਏ, ਕੋਈ ਨੌਕਰੀਆਂ ਕਰਨ ਲੱਗ ਗਏ। ਸਾਰੇ ਪਸ਼ੂ ਵਿਕ ਗਏ ਜੀ, ਪਿੰਡਾਂ 'ਚ ਵੀ ਵਿਕ ਗਏ ਤੇ ਧਰਨੇ ਮਾਰਨ ਲੱਗ ਗਏ ਜੀ। ਸਰਕਾਰ ਤੋਂ ਮੰਗ ਕਰਦੇ ਨੌਕਰੀਆਂ ਦਿਓ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਧੰਦੇ ਨੂੰ ਜੇ ਬਚਾਉਣਾ ਤੇ ਮਿਲਾਵਟਖੋਰੀ ਤੋਂ ਉਹਨੂੰ ਬਚਾਇਆ ਜਾਵੇ ਤੇ ਇਸ ਦੇ ਨਾਲ ਬਹੁਤ ਫਰਕ ਪਊਗਾ, ਸਮਾਜ ਦੇ ਵਿੱਚ ਬਹੁਤ ਫਰਕ ਪਊਗਾ ਜੀ। ਜਿਹੜੀ ਵਾਰਦਾਤਾਂ ਹੁੰਦੀਆਂ ਵਾ, ਵਿਹਲੜ ਲੋਕ ਤੁਰੇ ਫਿਰਦੇ, ਉਹ ਸਾਰੇ ਆਪਣੇ ਕਾਰੋਬਾਰ 'ਚ ਲੱਗ ਜਾਣਗੇ।
ਇਹਦਾ ਕੋਈ ਕਲਿੱਪ ਹੈਗਾ ਤੁਹਾਡੇ ਕੋਲ ਨਕਲੀ ਜਿਹੜੇ ਵਿਕ ਰਿਹਾ ਵਾ?
ਹਾਂਜੀ ਹੈਗਾ ਜੀ, ਉਹ ਤਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ।
ਸਿਹਤ ਵਿਭਾਗ ਨਾਲ ਤੁਸੀਂ ਗੱਲ ਕੀਤੀ?
ਸਿਹਤ ਵਿਭਾਗ ਨੂੰ ਤਾਂ ਕਰੀ ਨਾ ਜੇ ਸੇ- ਜੇ ਚੋਰੀ ਛਿਪੇ ਵਿਕਦਾ ਹੋਵੇ। ਸ਼ਰੇਆਮ ਸਾਰੀਆਂ ਜਿਹੜੀਆਂ ਜਨਤਕ ਥਾਵਾਂ ਵਾ, ਮੰਡੀਆਂ ਵਾ, ਸਬਜ਼ੀ ਮੰਡੀ, ਉਹਨਾਂ 'ਚ ਸ਼ਰੇਆਮ ਵਿਕ ਰਿਹਾ ਜੀ, ਦੋ ਸੌ ਰੁਪਏ, ਦੋ ਸੌ ਵੀਹ ਰੁਪਏ ਕਿਲੋ।
ਤੁਹਾਡੇ ਵੱਲੋਂ ਕਦੇ ਕੰਪਲੇਂਟ ਨਹੀਂ ਕੀਤੀ ਗਈ?
ਸਾਡੇ ਵੱਲੋਂ ਜੀ ਹਾਂ, ਪ੍ਰਧਾਨ ਸਾਹਿਬ ਨੇ ਕੀਤੀ ਕੰਪਲੇਂਟ ਜੀ।
ਤੇ ਫਿਰ ਕੋਈ ਐਕਸ਼ਨ?
ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰ ਬਸ ਭਰੋਸਾ ਦੇਣ ਦੀ ਕਾਰਵਾਈ ਹੋਊਗੀ। ਜੇ ਅਸੀਂ ਕਹਿੰਦੇ ਤਾਂ ਉਲਟਾ ਸਾਡੇ ਸੈਂਪਲ ਭਰਾਵਾਂ ਦੇ ਭਰਨ ਲੱਗ ਪੈਂਦੇ ਆ, ਇਹ ਵਿਚਾਰੇ ਡਰ ਜਾਂਦੇ ਵੀ ਪ੍ਰਧਾਨ ਸਾਹਿਬ ਤੁਸੀਂ ਇਹ ਕੀ ਕਰਨ ਲੱਗ ਪਏ ਜੀ। ਕਾਰਵਾਈ ਉਹਨਾਂ ਤੇ ਕਰਨੀ ਤੇ ਕਰ ਸਾਡੇ ਤੇ ਦਿੰਦੇ ਆ ਜੀ।
ਕੀ ਮੰਗ ਕੀ ਹੈ ਸਰ ਤੁਹਾਡੀ ਸਿਹਤ ਵਿਭਾਗ ਨੂੰ ਕੀ ਮੰਗ ਹੈ? ਮੁੱਖ ਮੰਤਰੀ
ਸਾ- ਸਾਡੀ ਸਿਹਤ ਵਿਭਾਗ ਤੋਂ ਇਹ ਮੰਗ ਹੈ ਵੀ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਇਹ ਜਿਹੜਾ ਕੰਮ ਹੈ ਬੰਦ ਕਰ ਦਿੱਤਾ ਜਾਵੇ ਤੇ ਜਾਂ ਪਸ਼ੂ ਪਾਲਕ ਹੈ ਉਹ ਸਹੀ ਆਪਣੇ ਦੁੱਧ ਦਾ ਮੁੱਲ ਲੈ ਸਕਣ, ਤਾਂ ਹੀ ਸਾਡਾ ਧੰਦਾ ਮੁਨਾਫੇ ਜਾਊਗਾ ਨਾ ਜੀ। ਲੋਕ ਤੇ ਮਜਬੂਰ ਹੋ ਗਿਆ ਜੀ ਕੰਮ ਛੱਡਣ ਨੂੰ, ਕੋਈ ਵਿਦੇਸ਼ਾਂ ਤੁਰੇ ਫਿਰਦਾ, ਖਾੜੀ ਦੇ ਦੇਸ਼ਾਂ ਤੁਰੇ ਫਿਰਦਾ ਜਿੱਥੇ ਦਸ ਬਾਰਾਂ ਹਜ਼ਾਰ ਰੁਪਏ ਮਹੀਨਾ ਬਣਦਾ। ਜੇ ਕੋਈ ਚੰਗਾ ਡ- ਡੇਅਰੀ ਫਾਰਮ ਪਿੰਡ 'ਚ ਕਰੂਗਾ, ਵੀਹ ਪੱਚੀ ਡੰਗਰ ਰੱਖੂ ਤਾਂ ਡੇਢ ਦੋ ਲੱਖ ਰੁਪਏ ਮਹੀਨਾ ਬਚ ਜਾਂਦਾ ਜੀ। ਇਹਦੇ ਨਾਲ ਪੰਜ ਦਸ ਪਰਿਵਾਰ ਸਿੱਧੇ ਸਿੱਧੇ ਤੌਰ ਤੇ ਵੀ ਜੁੜ ਜਾਂਦੇ ਨੇ, ਹੋਰ ਵੀ ਲੋਕਾਂ ਨੂੰ ਇਸ ਧੰਦੇ ਦੇ ਨਾਲ ਲਾਭ ਹੋਊਗਾ। ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਖਿਲਾਫ ਜੀ। ਤੇ ਇਹਦੇ ਨਾਲ ਹੀ ਇੱਕ ਹੋਰ ਕਾ ਅਸੀਂ ਮੰਗ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਸਸਤੇ ਦੇ ਚੱਕਰ ਦੇ ਵਿੱਚ ਆਪਣੇ ਬੱਚਿਆਂ ਨਾਲ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਚੰਗਾ ਲਓ, ਵਧੀਆ ਲਓ, ਵਧੀਆ ਖਾਓ।
ਲੋਕੀ ਕਿੱਦਾਂ ਪਛਾਣ ਕਰਨਗੇ ਜੀ?
ਅੰਗਰੇਜ਼ ਸਿੰਘ ਸੰਧੂ ਜੀ ਮੈਂ।
ਹਾਂਜੀ,
ਅਹ ਤੁਸੀਂ ਤੁਸੀਂ ਸਵਾਲ ਕੀਤਾ ਸੀਗਾ ਕਿ
ਹਾਂਜੀ ਹਾਂਜੀ
ਅਸਲੀ ਤੇ ਨਕਲੀ ਦਾ ਤੁਹਾਨੂੰ ਕਿਵੇਂ ਪਤਾ ਲੱਗਦਾ?
ਆਮ ਜਨਤਾ ਨੂੰ ਕਿੱਦਾਂ ਪਤਾ?
ਆਮ ਜਨਤਾ ਨੂੰ ਕਿਵੇਂ ਪਤਾ ਲੱਗਦਾ? ਮੈਂ ਤੁਹਾਨੂੰ ਦੱਸਦਾ ਕਿ ਸਾਹਮਣੇ ਰਿਸ਼ੀ ਨਗਰ ਮਹੱਲਾ ਵਾਈ ਬਲਾਕ, ਉੱਥੇ ਹਰਭਜਨ ਸਿੰਘ ਨਾਂ ਦੇ ਇੱਕ ਸਾਡੇ ਦੋਸਤ ਕਹਿ ਲਓ ਚਾਹੇ ਸਾਡੇ ਗਾਹਕ ਕਹਿ ਲਓ, ਉਹਨਾਂ ਨੇ ਪਿਛਲੇ ਸਾਲ ਦੁੱਧ ਮੇਰੇ ਤੋਂ ਸ਼ੁਰੂ ਕੀਤਾ ਸੀਗਾ, ਤਿੰਨ ਕਿਲੋ ਦੁੱਧ ਲੈਣਾ ਸ਼ੁਰੂ ਕੀਤਾ ਔਰ ਪੰਦਰਾਂ ਦਿਨਾਂ ਬਾਅਦ ਉਹਨਾਂ ਨੇ ਢਾਈ ਕਿਲੋ ਦੁੱਧ ਕਰ ਦਿੱਤਾ। ਫਿਰ ਇੱਕ ਮਹੀਨਾ ਹੋਇਆ, ਮਤਲਬ ਪੰਦਰਾਂ ਦਿਨ ਹੋਰ ਹੋਏ ਤਾਂ ਉਹਨਾਂ ਨੇ ਦੋ ਕਿਲੋ ਦੁੱਧ ਕਰਤਾ। ਜਿੱਥੇ ਉਹ ਤਿੰਨ ਕਿਲੋ ਦੁੱਧ ਲੈਂਦੇ ਸੀ, ਉੱਥੇ ਉਹਨਾਂ ਨੇ ਦੋ ਕਿਲੋ ਦੁੱਧ ਲੈਣਾ ਸ਼ੁਰੂ ਕਰਤਾ। ਤੇ ਉਹਨਾਂ ਨੂੰ ਪੁੱਛਿਆ ਗਿਆ ਜਦੋਂ, ਮੈਂ ਕਿਹਾ ਵੀ ਸਰਦਾਰ ਜੀ, ਤੁਸੀਂ ਤਿੰਨ ਕਿਲੋ ਦੁੱਧ ਲੈਣਾ ਸਾਡੇ ਕੋਲ ਸ਼ੁਰੂ ਕੀਤਾ ਸੀ, ਕੀ ਗੱਲ ਹੁਣ ਦੋ ਕਿਲੋ ਕਿਉਂ ਸ਼ੁਰੂ ਕਰਤਾ? ਉਹ ਕਹਿੰਦੇ ਜੀ ਜਿਹੜਾ ਅਸੀਂ ਤਿੰਨ ਕਿਲੋ ਦੁੱਧ ਲੈਂਦੇ ਸੀਗੇ, ਸਿੱਧੇ ਰੂਪ ਦੇ ਵਿੱਚ ਤੁਹਾਨੂੰ ਇਹ ਦੱਸਦੇ ਹਾਂ ਕਿ ਉਹ ਦੁੱਧ ਮਾੜਾ ਸਾਨੂੰ ਮਿਲਦਾ ਸੀਗਾ, ਉਹਦੇ ਵਿੱਚ ਜਾਂ ਪਾਣੀ ਮਿਕਸ ਸੀਗਾ ਜਾਂ ਕੀ ਮਿਕਸ ਸੀਗਾ। ਹੁਣ ਅਸੀਂ ਤਿੰਨ ਕਿਲੋ ਤੋਂ ਢਾਈ ਕਿਲੋ ਪਹਿਲਾਂ ਕੀਤਾ ਸੀਗਾ ਕਿ ਸ਼ਾਇਦ ਸਾਡਾ ਢਾਈ ਕਿਲੋ ਨਾਲ ਵਧੀਆ ਸਰ ਜੂਗਾ, ਪਰ ਹੁਣ ਢਾਈ ਕਿਲੋ ਤੋਂ ਦੋ ਕਿਲੋ ਤੇ ਅਸੀਂ ਇਸ ਕਰਕੇ ਆ ਗਏ ਹਾਂ ਕਿ ਦੋ ਕਿਲੋ ਦੁੱਧ ਜਿਹੜਾ ਉਹ ਤਿੰਨ ਕਿਲੋ ਦੁੱਧ ਦਾ ਮੁਕਾਬਲਾ ਕਰ ਰਿਹਾ। ਤਿੰਨ ਕਿਲੋ ਦੁੱਧ ਦੇ ਵਿੱਚੋਂ ਜਿੰਨਾ ਮੱਖਣ ਨਿਕਲਦਾ ਸੀਗਾ, ਉਨਾ ਮੱਖਣ ਦੋ ਕਿਲੋ ਚੋਂ ਨਿਕਲ ਰਿਹਾ।
ਜਿਸ ਤਰ੍ਹਾਂ ਜਿਹੜੇ ਜੋ ਵੀ ਅਸੀਂ ਕਰਦੇ ਸੀਗੇ, ਤਿੰਨ ਕਿੱਲੋ ਤੋਂ ਜਿੰਨਾ ਕੰਮ ਅਸੀਂ ਲੈਂਦੇ, ਉਹਨਾਂ ਦੋ ਕਿੱਲੋ ਦੁੱਧ ਤੋਂ ਲੈਣ ਲੈ ਰਹੇ ਹਾਂ। ਇਹ ਇਹ ਇੱਕ ਵੱਡੀ ਨਿਸ਼ਾਨੀ ਆ। ਔਰ ਤੁਸੀਂ ਆਪ ਵੀ ਕਿਤੇ ਦੇਖਿਓ, ਤੁਸੀਂ ਕਿਸੇ ਜਗ੍ਹਾ ਤੋਂ ਨਕਲੀ ਦੁੱਧ ਲਿਓ ਜਾਂ ਘੱਟ ਫੈਂਟ ਵਾਲਾ ਲਿਓ, ਚਾਰ ਫੈਂਟ ਦਾ ਦੁੱਧ ਲਓਗੇ, ਉਹਦੇ ਵਿੱਚ ਜਾਂ ਤਾਂ ਪਾਣੀ ਮਿਲਿਆ ਹੋਊਗਾ ਜਾਂ ਕੋਈ ਉਹਦੇ ਵਿੱਚ ਹੋਰ ਕੋਈ ਮਿਲਾਵਟਖੋਰੀ ਹੋਈ ਹੋਊਗੀ। ਸਾਡਾ ਦੁੱਧ ਜਦੋਂ ਸਾਢੇ ਛੇ ਫੈਂਟ ਦਾ ਜਾਂ ਸੱਤ ਫੈਂਟ ਦਾ ਦੁੱਧ ਲਓਗੇ ਤਾਂ ਤੁਹਾਨੂੰ ਕਿੰਨੀ ਤਸੱਲੀ ਹੋਊਗੀ ਔਰ ਉਹਦਾ ਟੇਸਟ ਕਿੰਨਾ ਵਧੀਆ ਹੋਊਗਾ, ਉਹ ਤੁਹਾਨੂੰ ਪਤਾ ਲੱਗ ਜੂਗਾ।
ਉਹਦਾ ਉਲਟਾ ਬੈਨੀਫਿਟ ਹੈ, ਉਲਟਾ ਬੈਨੀਫਿਟ ਜੇ ਚੰਗੀ ਫੈਟ ਦਾ ਜਿਹੜਾ ਘਰ ਦਾ ਆਪਣਾ ਮੱਖਣ ਘਿਓ ਘਰ ਦਾ ਹੀ ਬਣੂਗਾ, ਆਪਾਂ ਨੂੰ ਬਾਹਰੋਂ ਲੈਣ ਦੀ ਲੋੜ ਹੀ ਨਹੀਂ।
ਔਰ ਉਹ ਕੁਆਲਿਟੀ ਉਹ ਕੁਆਲਿਟੀ ਉਹ ਕੁਆਲਿਟੀ ਦੇ ਵਿੱਚ ਹੀ ਬੜਾ ਅੰਤਰ ਹੋਣਾ ਵਾ। ਤੇ ਪ੍ਰਧਾਨ ਜੀ ਇਹਨਾਂ ਨੇ ਤੁਹਾਨੂੰ ਦੱਸਿਆ ਜਿਵੇਂ ਕਿ ਦੇਖੋ ਹੁਣ ਤੁਸੀਂ ਜੇ ਦੋ ਸੌ ਰੁਪਏ ਕਿੱਲੋ ਪਨੀਰ ਹੋਇਆ ਤੇ ਆਪਾਂ ਆਮ ਐਵਰੇਜ ਵੀ ਜੇ ਆਪਾਂ ਪੈਂਹਠ ਸੱਤਰ ਰੁਪਏ ਦੁੱਧ ਦੀ ਵੀ ਲਾ ਲਈਏ ਅੱਜ ਦੀ ਤਰੀਕ ਦੇ ਵਿੱਚ, ਤਾਂ ਪੈਂਹਠ ਸੱਤਰ ਰੁਪਏ ਦੇ ਹਿਸਾਬ ਨਾਲ, ਹਾਂਜੀ, ਪੰਜ ਕਿੱਲੋ ਦੁੱਧ ਨੂੰ ਆਪਾਂ ਪੈਂਹਠ ਨਾਲ ਕੈਲਕੂਲੇਟ ਕਰੀਏ ਤਾਂ ਕਿੰਨੇ ਦਾ ਬਣਦਾ? ਹਾਂਜੀ, ਔਰ ਪੰਜ ਕਿੱਲੋ 'ਚ ਇੱਕ ਕਿੱਲੋ ਪਨੀਰ ਨਿਕਲਦਾ ਤੇ ਉਹ ਦੋ ਸੌ ਰੁਪਏ ਕਿੱਲੋ ਕਿਵੇਂ ਵਿਕ ਜੂਗਾ ਬਾਜ਼ਾਰ ਦੇ ਵਿੱਚ ਜੀ? ਸਭ ਤੋਂ ਵੱਡੀ ਮਾਰ ਹੀ ਇਸ ਟਾਈਮ ਤੇ ਸ਼ਹਿਰ ਨੂੰ ਇਹ ਪੈ ਰਹੀ ਆ ਕਿ ਲੋਕ ਆਪਣੀ ਸਿਹਤ ਵੱਲੇ ਸ਼ਾਇਦ ਮੇਰਾ ਖਿਆਲ ਉਹਨਾਂ ਖਿਆਲ ਨਹੀਂ ਕਰਦੇ ਜਿੰਨਾ ਸਸਤੀ ਚੀਜ਼ ਲੈਣ ਵੱਲੇ ਖਿਆਲ ਕਰਦੇ ਨੇ। ਤੇ ਸਾਡੀ ਲੁਧਿਆਣਾ ਨਿਵਾਸੀਆਂ ਨੂੰ ਇਹੀ ਬੇਨਤੀ ਆ, ਸਮੁੱਚੀ ਐਸੋਸੀਏਸ਼ਨ ਬੈਠੀ ਆ, ਸਮੁੱਚੇ ਆ ਪਸ਼ੂ ਪਾਲਕ ਬੈਠੇ ਨੇ, ਤਕਰੀਬਨ ਚੌਦਾਂ ਸੌ ਤੋਂ ਵੱਧ ਇੱਥੇ ਸਾਡੇ ਪਸ਼ੂ ਪਾਲਕ ਭਰਾ ਸੀਗੇ, ਚੌਦਾਂ ਸੌ ਤੋਂ ਵੱਧ ਡੇਅਰੀ ਸੀਗੀ, ਜਿਹਦੇ ਵਿੱਚ ਹੁਣ ਪੰਜਾਹ ਪਰਸੈਂਟ ਤੋਂ ਘੱਟ ਕੇ ਤਕਰੀਬਨ ਸੱਤ ਸੌ ਤੋਂ ਵੀ ਘੱਟ ਪਰਿਵਾਰ ਜਿਹੜੇ ਨੇ ਉਹ ਹੁਣ ਪਸ਼ੂ ਪਾਲਕ ਰਹਿ ਗਏ ਨੇ। ਤੇ ਸੱਤ ਸੌ ਤੋਂ ਵੱਧ ਵਾਲੇ ਲੋਕਾਂ ਨੇ ਜਿਹੜੇ ਸਾਡੇ ਭੈਣ ਭਰਾ ਸੀ, ਜਿਹੜੇ ਸ਼ਹਿਰ ਨਿਵਾਸੀ ਸੀਗੇ, ਜਿਹੜੇ ਜਿਨ੍ਹਾਂ ਦਾ ਬੜਾ ਵਧੀਆ ਸੀਗਾ ਇਹ ਪਸ਼ੂਆਂ ਦਾ ਧੰਦਾ, ਸਫਲ ਪਸ਼ੂ ਪਾਲਕਾਂ ਦੇ ਵਿੱਚੋਂ ਆਉਂਦੇ ਸੀਗੇ, ਉਹ ਸਾਰਿਆਂ ਨੇ ਜਿਹੜਾ ਉਹ ਹੌਲੀ ਹੌਲੀ ਛੱਡ ਗਏ। ਸਾਡੀ ਗਲੀ ਦੇ ਵਿੱਚ ਪੰਡਤ ਜੀ ਨਹੀਂ ਸੀਗੇ, ਇੱਥੇ ਬੈਠੇ ਭਾਜੀ ਆਪਣੇ ਸੁਖਵਿੰਦਰ ਸਿੰਘ ਉਹਨਾਂ ਦੇ ਨਾਲ ਗੁਆਂਢੀ, ਅੱਜ ਤੋਂ ਅੱਠ ਦਿਨ ਪਹਿਲਾਂ ਉਹਨਾਂ ਦੇ ਕੋਲੇ ਸੱਠ ਤੋਂ ਵੱਧ ਵੱਧ ਪਸ਼ੂ ਸੀਗੇ ਔਰ ਸਾਰੇ ਹੀ ਇੱਕਦਮ ਉਹਨਾਂ ਨੇ ਵੇਚਤੇ।
ਕੁਆਟਰ ਪਾ ਤੇ
ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਜੀ ਕੀ ਕਰੀਏ, ਬਚਦਾ ਹੀ ਕੁਛ ਨਹੀਂ ਹੈ। ਇਸ ਕਰਕੇ ਜੇ ਆਪਾਂ ਨਕਲੀ ਦੁੱਧ, ਨਕਲੀ ਖੋਇਆ, ਨਕਲੀ ਪਨੀਰ, ਨਕਲੀ ਘਿਓ ਦੋ ਢਾਈ ਸੌ ਰੁਪਏ ਕਿੱਲੋ ਕਿਤੇ ਦੱਸੋ ਤੁਸੀਂ ਦੇਸੀ ਘਿਓ ਕਿਤੇ ਮਿਲਦਾ?
ਘਿਓ,
ਗਿਆਰਾਂ ਸੌ ਗਿਆਰਾਂ ਸੌ ਰੁਪਏ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਉਹ ਉਹ ਸਾਨੂੰ ਅਸੀਂ ਤਿਆਰ ਕਰਦੇ ਹਾਂ ਨਾ ਜੇ ਵਧੀਆ ਘਿਓ ਤੇ ਤਾਂ ਸਾਨੂੰ ਪੈਂਦਾ ਹਜ਼ਾਰ ਗਿਆਰਾਂ ਸੌ ਰੁਪਏ ਨੂੰ। ਤੇ ਜੇ ਆਪਾਂ ਢਾਈ ਸੌ ਰੁਪਏ ਕਿੱਲੋ ਬਾਜ਼ਾਰ ਦੇ ਵਿੱਚੋਂ ਲੈ ਲਾਂਗੇ। ਆਪਾਂ ਕਰੀਮ ਦੇਖਦੇ ਹਾਂ ਜਗ੍ਹਾ ਜਗ੍ਹਾ, ਹੁਣ ਤੁਸੀਂ ਦੇਖੋ ਆ ਫਾਸਟ ਫੂਡ ਦੀਆਂ ਜਿਹੜੀਆਂ ਰੇਹੜੀਆਂ ਨੇ, ਉਹਨਾਂ ਦੇ ਕੋਲੇ ਕਰੀਮ ਹੁੰਦੀ ਹੈ, ਇੱਕ ਕਿਲੋ ਕਰੀਮ ਉਹ ਮੇਰੇ ਖਿਆਲ ਨੱਬੇ ਰੁਪਏ ਦੀ ਲੈ ਕੇ ਆਉਂਦੇ ਜੀ। ਦੱਸੋ ਉਹ ਪੈਕਟ ਉਹਨਾਂ ਦਾ ਨੱਬੇ ਰੁਪਏ ਦਾ ਹੁੰਦਾ ਵਾ ਕਰੀਮ ਦਾ। ਕਿਹੜੀ ਕਰੀਮ ਹੋਈ ਜਿਹੜੀ ਨੱਬੇ ਰੁਪਏ ਦੀ ਕਿੱਲੋ ਹੋਈ? ਉਹ ਪਤਾ ਨਹੀਂ ਉਹਦੇ ਉਹ ਕੀ ਆ ਕੀ ਨਹੀਂ ਹੈ। ਤੇ ਉਹ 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 ਫਾਸਟ ਫੂਡ ਦੇ ਵਿੱਚ ਪਾ ਕੇ ਉਹ ਜਿਹੜੇ ਪਰੋਸੀ ਜਾ ਰਹੇ ਨੇ ਤੇ ਆਪਣੇ ਭੈਣ ਭਰਾ, ਜੇ ਉਹਦੇ ਵਿੱਚ ਸਾਡੇ ਪਰਿਵਾਰ ਵੀ ਸ਼ਾਮਲ ਆ, ਤੁਹਾਡੇ ਵੀ ਸ਼ਾਮਲ ਆ, ਸਾਰੇ ਹੀ ਆਪਾਂ ਖਾਈ ਜਾ ਰਹੇ, ਆਪਾਂ ਇਸ ਚੀਜ਼ ਦਾ ਖਿਆਲ ਹੀ ਨਹੀਂ ਕਰਦੇ ਕਿ ਇਹ ਸਭ ਤੋਂ ਕਿੰਨੀਆਂ ਬਿਮਾਰੀਆਂ, ਕਿਡਨੀਆਂ ਫੇਲ ਹੋ ਰਹੀਆਂ ਨੇ, ਕਿਸੇ ਦਾ ਨੂੰ ਅਟੈਕ ਹੋ ਰਿਹਾ ਵਾ, ਕਿਸ ਕਿਸੇ ਦੇ ਹਾਂਜੀ
ਬੀ ਪੀ ਹੋ ਰਿਹਾ, ਸ਼ੂਗਰ ਹੋ ਰਿਹਾ।
ਅੰਗਰੇਜ਼ ਜੀ, ਬਸ ਇੱਕ ਲਾਸਟ ਦੇ ਵਿੱਚ ਤੁਹਾਡੀ ਮੰਗ ਕੀ ਹੈ ਜੀ?
ਬੀ ਪੀ ਸ਼ੂਗਰ ਦਾ। ਹਾਂਜੀ, ਸਾਡੀ ਮੰਗ ਇਹੀ ਆ ਸ਼ਹਿਰ ਵਾਸੀਆਂ ਕੋਲੋਂ ਸਮੁੱਚੇ ਕਿ ਅਸੀਂ ਤੁਹਾਡੇ ਭੈਣ ਭਰਾ, ਤੁਸੀਂ ਸਾਡੇ ਭੈਣ ਭਰਾ, ਤੁਸੀਂ ਸਾਰਿਆਂ ਦੀਆਂ ਜਿੰਨੇ ਵੀ ਆ ਬੈਠੇ, ਮੇਰਾ ਖਿਆਲ
ਲਾਸਟ ਦੇ ਵਿੱਚ ਮੰਗ ਬਸ।
ਕਿੰਨੇ ਸ਼ਹਿਰ ਦੇ ਸਾਰਿਆਂ ਦੀਆਂ ਰਿਸ਼ਤੇਦਾਰੀਆਂ, ਦੋਸਤੀਆਂ, ਵੀ ਆਪਾਂ ਨਕਲੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਬਚਾਅ ਕਰਕੇ ਅਸਲੀ ਵੱਲ ਨੂੰ ਆਈਏ। ਚਾਹੇ ਆਪਾਂ ਨੂੰ ਥੋੜ੍ਹਾ ਰੇਟ ਵੱਧ ਦੇਣਾ ਪੈ ਜਾਵੇ, ਉਹਦੀ ਕੋਸਟ ਭਾਵੇਂ ਘੱਟ ਕਰ ਲਵੋ, ਦੁੱਧ ਪੰਜ ਕਿਲੋ ਲੈਂਦੇ ਤਾਂ ਚਾਰ ਕਿਲੋ ਲੈ ਲਓ, ਲੇਕਿਨ ਵਧੀਆ ਦੁੱਧ ਲਵੋ।
ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਅਪੀਲ ਹੈ ਜਨਤਾ ਨੂੰ ਵੀ ਬਹੁਤ ਆਪਣੀ ਜਿਹੜੀ ਸਿਹਤ ਹੈ ਇਹਦੇ ਨਾਲ ਖਿਲਵਾੜ ਨਾ ਕਰੋ। ਇਹ ਜੀਵਨ ਇੱਕ ਵਾਰੀ ਮਿਲਿਆ, ਬਾਰ-ਬਾਰ ਮਿਲਣਾ ਨਹੀਂ ਹੈ। ਅਤੇ ਤੁਸੀਂ ਚੰਗਾ ਦੁੱਧ ਵਰਤੋ ਆਪਣੇ ਘਰ ਦੇ ਵਿੱਚ। ਚੰਗੇ ਦੁੱਧ ਦੀਆਂ ਬੜੀਆਂ ਨਿਸ਼ਾਨੀਆਂ, ਅੱਜ ਕੱਲ੍ਹ ਆਧੁਨਿਕ ਯੁੱਗ ਹੈ, ਹਰ ਜਗ੍ਹਾ ਦੇ ਉੱਤੇ ਅਵੇਲੇਬਲ ਹੈ। ਲੈਬੋਰਟਰੀਜ਼ ਤੁਸੀਂ ਉੱਥੇ ਚੈੱਕ ਕਰਾ ਸਕਦੇ ਹੋ ਦੁੱਧ ਨੂੰ, ਪੈਮਾਨੇ ਦੇ ਤੌਰ 'ਤੇ ਦੁੱਧ ਦੀ ਸਾਰੀ ਫੈਟ ਜਾਂ ਐਸ ਐਨ ਐਫ ਵਗੈਰਾ ਚੈੱਕ ਹੋ ਜਾਂਦੀ ਹੈ। ਅਤੇ ਕੋਈ ਉਹ ਬਾਹਲੀ ਵੱਡੀ ਗੱਲ ਨਹੀਂ ਹੈਗੀ ਦੁੱਧ ਦੀ ਪਹਿਚਾਣ ਕਰਨੀ। ਲੋਕ ਆਪ ਇਸ ਗੱਲ ਤੋਂ ਜਾਗਰੂਕ ਹੋਣੇ ਚਾਹੀਦੇ ਆ। ਦੁੱਧ ਦਾ ਰੇਟ ਦੇਖੋ, ਮੈਂ ਖੁਦ ਡੇਅਰੀ ਫਾਰਮਰ ਹੈ, ਸਾਨੂੰ ਦੁੱਧ ਦਾ ਆਪਣੇ ਘਰੇ ਜਿਹੜੀ ਕੋਸਟਿੰਗ ਹੈ ਸਾਨੂੰ ਉਹ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਕਿੱਲੋ ਪੈਂਦੀ ਹੈ, ਅਤੇ ਅਸੀਂ ਉਹਨੂੰ ਜੇ ਸੇਲ ਕਰਾਂਗੇ ਤਾਂ ਉਹ ਅੱਸੀ ਰੁਪਏ ਕਿੱਲੋ ਦੇ ਆਸ-ਪਾਸ ਸੇਲ ਕਰਾਂਗੇ। ਅਤੇ ਲੋਕ ਹੁਣ ਦੁੱਧ ਲੈਂਦੇ ਆ ਜੀ ਦੇਖੋ ਪੰਜਾਹ, ਪਚਵੰਜਾ, ਸੱਠ ਰੁਪਈਏ। ਉਹ ਦੁੱਧ ਦੇ ਵਿੱਚ ਦੇਖੋ ਅਡਲਟਰੇਸ਼ਨ ਹੁੰਦੀ ਹੈ, ਮਾੜੇ ਕੈਮੀਕਲ ਪਾਏ ਜਾਂਦੇ ਆ, ਉਹ ਸਿੱਧਾ ਸਿੱਧਾ ਸਿਹਤ ਲਈ ਹਾਨੀਕਾਰਕ ਹੈ। ਇੱਕ ਛੋਟੀ ਜਿਹੀ ਮਿਸਾਲ ਦੇਣਾ ਚਾਹੂੰਗਾ ਤੁਹਾਨੂੰ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਅਸੀਂ ਕਿਸੇ ਫੰਕਸ਼ਨ 'ਤੇ ਜਾਂਦੇ ਸੀ ਤਾਂ ਬਹੁਤ ਤੁਹਾਨੂੰ ਦੇਖਣ ਨੂੰ ਮਿਲਦਾ ਸੀ ਕਿ ਪਨੀਰ ਦੇ ਪਕੌੜੇ ਇੱਕ ਬੜੀ ਵੱਡੀ ਚੀਜ਼ ਮੰਨੀ ਜਾਂਦੀ ਹੁੰਦੀ ਸੀ ਵੀ ਪਨੀਰ ਦੇ ਪਕੌੜੇ ਰੱਖੇ ਆ ਤਾਂ ਬੜਾ ਵੱਡਾ ਫੰਕਸ਼ਨ ਹੈ। ਬਹੁਤ ਘੱਟ ਲੋਕ ਪਨੀਰ ਦਾ ਯੂਜ਼ ਕਰਦੇ ਹੁੰਦੇ ਸੀ, ਅਤੇ ਅੱਜ ਤੁਸੀਂ ਦੇਖੋ ਹਰ ਪੈਲਸ ਦੇ ਵਿੱਚ ਪਨੀਰ ਦੇ ਪਕੌੜੇ ਇੱਦਾਂ ਰੁਲਦੇ ਹੁੰਦੇ ਆ ਜਿੱਦਾਂ ਆਲੂ ਦੇ ਚਿਪਸ ਹੈ। ਉਹਦਾ ਕਾਰਨ ਇਹੀ ਹੈ ਕਿ ਉਹ ਜਿਹੜਾ ਪਨੀਰ ਹੈ ਉਹ ਇੱਕ ਸੌ ਅੱਸੀ ਰੁਪਏ ਕਿੱਲੋ ਦਾ ਪਨੀਰ ਹੈ ਵੱਡੇ ਵੱਡੇ ਪੈਲਸਾਂ ਦੇ ਵਿੱਚ। ਮੈਂ ਲਿਖ ਕੇ ਦਿੰਦਾ, ਗਰੰਟੀ ਹੈ ਇਸ ਗੱਲ ਦੀ, ਉਹ ਸਾਰਾ ਹੀ ਮਾੜਾ ਪਨੀਰ ਯੂਜ਼ ਹੁੰਦਾ। ਕੋਈ ਆਪਣੇ ਮੁਨਾਫੇ ਵਾਸਤੇ ਮਾੜਾ ਪਨੀਰ ਯੂਜ਼ ਕਰਦੇ ਆ। ਔਰ ਆਮ ਤੁਸੀਂ ਆਪ ਦੇਖਿਆ ਕਿ ਪਨੀਰ ਹੁਣ ਇੱਦਾਂ ਹੁੰਦਾ ਜਿਵੇਂ ਆਲੂ ਦੇ ਚਿਪਸ ਹੁੰਦੇ ਆ।
ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਅੱਜ ਜਿਹੜੀ ਪ੍ਰੈਸ
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਦੁੱਧ ਅਸੀਂ ਪੈਦਾ ਕਰਦੇ ਹਾਂ, ਉਹਦੀ ਕੋਸਟ ਆਫ ਪ੍ਰੋਡਕਸ਼ਨ ਹੈ ਜਿਹੜੀ ਸਾਡੀ, ਉਹ ਸਾਨੂੰ ਸੱਠ ਤੋਂ ਪੈਂਹਠ ਰੁਪਏ ਕੋਸਟ ਆਫ ਪ੍ਰੋਡਕਸ਼ਨ ਪੈਂਦੀ ਹੈ ਸਾਨੂੰ ਇੱਥੇ ਤਿਆਰ ਕਰਨ ਦੀ, ਪੈਦਾ ਕਰਨ ਦੀ, ਜਿਹਦੇ ਵਿੱਚ ਸਾਡੇ ਲੇਬਰ ਦੇ ਖਰਚੇ, ਬਿਜਲੀ ਦੇ ਹੋਰ ਸਾਰੇ ਖਰਚੇ ਪੈਂਦੇ। ਅਤੇ ਜਿਹੜਾ ਮਾਰਕੀਟ ਦੇ ਵਿੱਚ ਪਚਵੰਜਾ ਰੁਪਏ ਜਾਂ ਪੰਜਾਹ ਰੁਪਏ ਦੁੱਧ ਵਿਕ ਰਿਹਾ, ਉਹ ਕਿਹੜਾ ਦੁੱਧ ਹੈ, ਉਹ ਕਿਹੋ ਜਿਹਾ ਦੁੱਧ ਹੋਊਗਾ ਜੀ? ਇਸ ਕਰਕੇ ਲੋਕਾਂ ਨੂੰ ਅਪੀਲ ਹੈ ਵੀ ਚੰਗੀਆਂ ਦੁਕਾਨਾਂ ਵੀ ਹੈਗੀਆਂ, ਚੰਗੇ ਹੈਗੇ ਆ ਡੈਅਰੀ ਵਾਲੇ ਆਪਣੇ ਜਿਹੜੇ ਸ਼ਹਿਰ 'ਚ ਦੁੱਧ ਵੇਚਦੇ ਆ, ਉਹਨਾਂ ਤੋਂ ਦੁੱਧ ਲਓ, ਚੰਗੇ ਰੇਟ 'ਤੇ ਲਓ ਜੀ। ਇਹੀ ਸਾਡੀ ਅਪੀਲ ਹੈ ਜੀ ਲੋਕਾਂ ਨੂੰ।
ਠੀਕ ਠੀਕ।
ਜਿੰਨੇ ਡੈਰੀਆਂ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਉਹਦੇ ਵਿੱਚੋਂ ਪੰਜਾਹ ਪਰਸੈਂਟ ਡੈਰੀਆਂ ਆਪਣੇ ਵੇਚ ਕੇ ਚਲੇ ਗਏ ਨੇ। ਕਾਰਨ ਹੈ ਕਿ ਦੁੱਧ ਦਾ ਰੇਟ ਸਹੀ ਨਹੀਂ ਮਿਲਦਾ ਉਹਨਾਂ ਨੂੰ। ਕਿਸੇ ਡੈਰੀ ਦੇ ਵਿੱਚ ਕੁਆਟਰ ਆਲਮੋਸਟ ਪੰਜਾਹ ਪਰਸੈਂਟ ਕੁਆਟਰ ਬਣ ਗਏ ਨੇ ਜਾਂ ਇੱਥੇ ਗਡਾਊਨ ਬਣ ਗਏ ਨੇ ਟਾਈਲਾਂ ਦੇ, ਤੇ ਜਾਂ ਕਈ ਡੈਰੀ ਵਾਲੇ ਨੇ ਆਪਣਾ ਦਾਣਾ ਸਟੋਰ ਕਰਦੇ ਨੇ, ਜਦੋਂ ਸੀਜ਼ਨ ਆਉਂਦਾ ਆਹ ਅਪ੍ਰੈਲ ਮਈ 'ਚ ਉਹ ਸਟੋਰ ਕਰ ਲੈਂਦੇ ਨੇ, ਤਾਂ ਉਹ ਅੱਗੇ ਲਾ ਕੇ ਲੜਦੇ ਨੇ। ਤੇ ਇਸ ਕਰਕੇ ਸ਼ਹਿਰ ਦੀ ਆਬਾਦੀ ਅੱਜ ਤੋਂ ਵੀਹ ਸਾਲ ਪਹਿਲਾਂ ਪੱਚੀ ਲੱਖ ਵੀਹ ਲੱਖ ਸੀ, ਅੱਜ ਪੰਜਾਹ ਲੱਖ ਦੇ ਕੋਲੇ ਹੋਣ ਨੂੰ ਫਿਰਦੀ ਆ। ਤੇ ਦੁੱਧ ਪਨੀਰ ਕਿੱਥੋਂ ਆ ਰਿਹਾ ਯਾਰ? ਫਾਰਮਰ ਘਟੀ ਜਾਂਦੇ ਨੇ, ਦੁੱਧ ਪਨੀਰ ਕਿੱਥੋਂ ਆ ਰਿਹਾ? ਇਹ ਗੱਲ ਸੋਚਣ ਵਾਲੀ ਆ। ਪਿੰਡਾਂ ਦੇ ਵਿੱਚ ਵੀ ਜਿਹੜੇ ਪਾਲਕੂ ਸੀ, ਉਹ ਵੀ ਆਪਣਾ ਕੰਮ ਛੱਡੀ ਜਾਂਦੇ ਨੇ। ਕੱਟੀ ਵੱਛੀ ਪਾਲਣੀ ਔਖੀ ਹੋ ਗਈ। ਪਹਿਲਾਂ ਸਾਡੇ ਡੈਰੀ ਕੰਪਲੈਕਸ ਦੇ ਵਿੱਚ ਪਿੰਡਾਂ ਵਾਲੇ ਕੱਟੀਆਂ ਵੱਛੀਆਂ ਲੈ ਜਾਂਦੇ ਸੀ, ਪਾਲਦੇ ਸੀ ਤੇ ਵੇਚਦੇ ਸੀ। ਉਹ ਹੁਣ ਅੱਗੇ ਉਹ ਕੰਮ ਹੀ ਨਹੀਂ ਰਿਹਾ ਪ੍ਰੋਫਿਟ ਵਾਲਾ, ਤੇ ਉਹ ਕਿੱਥੋਂ ਲੈ ਕੇ ਜਾਣ? ਇਹੀ ਜਿਹੜੀਆਂ ਕੱਟੀਆਂ ਵੱਛੀਆਂ ਯੂਪੀ, ਬਿਹਾਰ, ਮਹਾਰਾਸ਼ਟਰ ਜਾ ਰਿਹਾ ਮਾਲ। ਤੇ ਸਾਡੀ ਗੌਰਮੈਂਟ ਨੂੰ, ਸਟੇਟ ਗੌਰਮੈਂਟ ਨੂੰ ਧਿਆਨ ਦੇਣਾ ਪੈਣਾ ਕਿ ਪੰਜਾਬ ਦਾ ਮੇਨ ਕਿੱਤਾ ਸੀ ਇਹ, ਜਿਹੜਾ ਪੰਜਾਬ ਦਾ ਜਿਹੜਾ ਛੋਟਾ ਜ਼ਿਮੀਂਦਾਰ ਸੀ, ਉਹ ਨਾਲ ਵੀਹ ਪੱਚੀ ਪਸ਼ੂ ਪਾ ਕੇ ਦੁੱਧ ਵੇਚ ਕੇ ਆਪਣਾ ਕੰਮ ਚਲਾਉਂਦਾ ਸੀ। ਉਹ ਹੁਣ ਜਦੋਂ ਪ੍ਰੋਫਿਟੇਬਲ ਹੀ ਨਹੀਂ ਰਿਹਾ ਤੇ ਉਹ ਕਿੱਦਾਂ ਚਲਾਉਣਗੇ? ਇਸ ਕਰਕੇ ਖਾਸ ਧਿਆਨ ਦੇਣਾ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਤੁਸੀਂ ਵੀਹ ਰੁਪਏ ਕਿਲੋ ਵਧਾ ਦਿਓ, ਤੀਹ ਰੁਪਏ ਕਿਲੋ ਵਧਾ ਦਿਓ। ਅਸੀਂ ਪੰਜ ਸੱਤ ਰੁਪਏ ਦੀ ਮਾਰਕ ਕਹਿੰਦੇ ਵੀ ਪੰਜ ਸੱਤ ਰੁਪਏ ਇੱਕ ਵਾਰ ਪੈ ਜਾਣ ਦੁੱਧ ਦੇ ਵਿੱਚ ਤੇ ਅਸੀਂ ਸਟੇਬਲ ਹੋ ਜੇ ਸਾਡਾ ਧੰਦਾ, ਤੇ ਹਰ ਸਾਲ ਦੋ ਢਾਈ ਰੁਪਏ ਦੁੱਧ ਦੇ ਪਈ ਜਾਣ ਤੇ ਕੰਮ ਚੱਲੀ ਜਾਊਗਾ। ਕਿਉਂਕਿ ਹਰ ਸਾਲ ਗੌਰਮੈਂਟ ਕਣਕ ਦੇ ਵਿੱਚ ਰੇਟ ਤੇ ਸੌ ਡੇਢ ਸੌ ਰੁਪਏ ਪਾਉਂਦੀ ਹੈ ਸੈਂਟਰ ਗੌਰਮੈਂਟ। ਉਹ ਆਫਟਰ ਆਲ ਫਿਰ ਸਾਡੇ ਤੇ ਹੀ ਆਉਣਾ ਨਾ ਜੀ। ਕਣਕ ਨੇ ਮਹਿੰਗੀ ਹੋਣਾ, ਜਦੋਂ ਕਣਕ ਮਹਿੰਗੀ ਹੋ ਗਈ, ਦਾਣਾ ਮਹਿੰਗਾ ਹੋ ਗਿਆ, ਹਰ ਚੀਜ਼ ਮਹਿੰਗੀ ਹੋ ਗਈ। ਉਹਨਾਂ ਨੂੰ ਵੀ ਬਣਦਾ, ਕਣਕ ਮਹਿੰਗੀ, ਉਹਨਾਂ ਦੇ ਵੀ ਖਰਚੇ ਵੱਧਦੇ ਨੇ। ਤੇ ਇਸ ਕਰਕੇ ਸਾਡਾ ਵੀ ਖਿਆਲ ਕੀਤਾ ਜਾਵੇ, ਨਾਲ ਦੁੱਧ ਦਾ ਵੀ ਜਿਹੜਾ ਰੇਟ ਆ ਨਾ, ਉਹ ਨਾਲ ਹਰ ਸਾਲ ਵਧਾਵੇ।
Ludhiana Live ਲਈ ਕੈਮਰਾਮੈਨ ਦੀਪਕ ਦੀ ਰਿਪੋਰਟ।